ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਵਾਲੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਗਰਮੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਮੇਰੇ ਬੰਨੀਓ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਹੱਦੋਂ ਵੱਧ ਕੇ ਹੋਈ ਪਈ ਆ। ਕਦੇ ਖੜਿਆ ਨਹੀਂ ਜਾਂਦਾ, ਕਦੇ ਬੈਠਿਆ ਨਹੀਂ ਜਾਂਦਾ, ਕਦੇ ਪੱਖੇ ਥੱਲੇ ਨਹੀਂ ਪਿਆ ਜਾਂਦਾ। ਬਸ ਐਂ ਜੀ ਕਰਦਾ ਵੀ ਏਸੀ 'ਚ ਪਏ ਰਹੀਏ ਤੇ ਏਸੀ 'ਚ ਆਪਾਂ ਪੈ ਨਹੀਂ ਸਕਦੇ ਕਿਉਂਕਿ ਕੰਮ ਵਾਲੇ ਬੰਦੇ ਆ। ਤੇ ਅੱਜ ਆਪਾਂ ਉੱਥੇ ਹੀ ਆ ਗਏ ਨਹਿਰ ਤੇ। ਆ ਦੋ ਬੰਦੇ ਆਪਣੇ ਨਾਲ ਆਏ ਨੇ, ਤਾਂ ਆਪਣੇ ਨਾਲ ਹੁੰਦੀ ਨੇ। ਪਹਿਲਾਂ ਵੀ ਆਪਾਂ ਬਲੌਗ ਬਣਾਇਆ ਸੀਗਾ ਨਹਿਰ ਵਾਲਾ ਤੇ ਹੁਣ ਵੀ ਆਪਾਂ ਬਣਾਉਣੇ ਆ। ਨਹਿਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਹੜੀ ਹੈ। ਆਹ ਦੇਖੋ, ਆਹ ਨਹਿਰ ਤੇ ਆਏ ਆ ਅੱਜ ਆਪਾਂ ਨਹਾਉਣ। ਇਧਰ ਨਵੀਂ ਸੜਕ ਬਣ ਗਈ। ਇੱਧਰ ਆ ਦੇਖੋ, ਆਹ ਨਹਿਰ ਤੇ ਆਏ ਆ ਨਹਾਉਣ। ਉਹ ਤਿੰਨ ਬਾਈ ਹੋਰ ਫਿਰਦੇ ਨੇ ਤੇ ਆਪਣੇ ਨਾਲ ਤਾਂ ਇੱਧਰ ਖੜੇ ਨੇ। ਇਹਨਾਂ ਨੂੰ ਕਹਿਣਾ ਵੀ ਕਰੋ ਤਿਆਰੀ ਮੁੰਡਿਓ, ਨਹਾਈਏ। ਬਹੁਤ ਗਰਮੀ ਹੋ ਰਹੀ ਹੈ। ਐਂ ਜੀ ਕਰਦਾ ਛਾਲ ਮਾਰੀਏ, ਵਿੱਚ ਹੀ ਬੈਠੇ ਨੇ। ਨਹਾ ਲਓ ਨਾ। ਕਦੋਂ ਨਹਾਉਂਗੇ? ਤੂੰ ਤਾਂ ਆ ਕੇ ਐਂ ਖੜ ਗਏ। ਐਦਾਂ ਤਾਂ ਇਹ ਕੋਈ ਚੰਗੀ ਗੱਲ ਨਹੀਂ ਨਾ ਸੱਜਣਾ। ਨਾ ਉਹ ਚੱਲ, ਨਾ, ਨਾ ਉਹ ਚੱਲ।
ਖੜ ਜਾ ਇੱਕ ਮਿੰਟ।
ਨਾ, ਨਾ, ਤੂੰ ਨਾ, ਨਾ ਉਹ ਭੈਣ, ਨਾ।
ਖੜ।
ਨਾ, ਨਾ, ਕੀ ਚੈੱਕ ਕਰਦੇ ਆ ਉਹ?
ਓਏ, ਆਹ ਸੀਨ ਨਾ ਪਾਈਂ ਭਾਈ ਬਣ ਕੇ। ਭਾਈ ਬਣ ਕੇ ਨਾ ਪਾਈਂ, ਤੈਨੂੰ ਸਹੁੰ ਆ ਯਾਰ।
ਕਿਹੜਾ ਸੀਨ ਆ ਭਾਈ ਦੱਸੇਗਾ? ਉਹ ਤੇਰੀ ਬਣੀ ਨਹੀਂ ਜਿਹੜਾ ਤੂੰ ਸੀਨ ਕਹੀ ਜਾਂਦਾ।
ਭਾਈ ਬਣ ਕੇ ਯਾਰ।
ਯਾਰ, ਨਾ ਉਹ।
ਓਏ ਬਾਈ ਬਣ ਕੇ ਆ ਕੱਟ।
ਚੰਗਾ ਬਾਈ, ਕੱਟ ਦੀ ਚਾਚਾ ਬਣ ਕੇ।
ਓਏ, ਉਹਦਾ ਤਾਂ ਬਣੀ ਨਹੀਂ ਜਦੋਂ
ਨਹੀਂ ਬਣੀ, ਆ ਵੀ ਕੱਟ।
ਐਦਾਂ ਸੀ ਉਹ ਦੇਖੋ। ਓਕੇ ਗਾਇਸ, ਠੀਕ ਹੈ, ਮਿਲਦੇ ਹਾਂ ਤੁਹਾਨੂੰ ਫਿਰ। ਨਹਾ ਲਈਏ ਕੇਰਾਂ, ਗਰਮੀ ਬਹੁਤ ਲੱਗੀ ਜਾਂਦੀ ਹੈ। ਲਓ ਬਈ ਵੀਰੋ, ਗੱਭਰੂ ਨੌਜਵਾਨ ਪੰਜਾਬੀ ਨਹਿਰ ਦੇ ਵਿੱਚ ਉਤਰ ਗਏ ਤੇ ਇੱਕ ਤਾਂ ਇੱਥੇ ਲਾ ਗਿਆ ਡੁਬਕੀ ਵਿੱਚ, ਉਹ ਨਿਕਲ ਗਿਆ। ਦੇਖੋ ਚੌੜ ਮਸਤੀ ਕਰਦੇ ਹੋਏ। ਬਾਕੀ ਉਧਰ ਬਾਈ ਨਹਾਈ ਜਾਂਦੇ ਨੇ। ਇੱਧਰ ਦੇਖੋ, ਦੇਖੋ, ਪਤਾ ਨਹੀਂ ਕੀ ਸਲਾਹ ਮਸ਼ਵਰੇ ਕਰੀ ਜਾਂਦੇ ਨੇ ਇਹ ਵਿੱਚ ਬੈਠੇ। ਦੇਖੋ, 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 ਉਹ ਫੇਰ ਵਿੱਚ ਵੜ ਗਿਆ। ਇੱਧਰ ਆਪਾਂ ਬੈਠੇ ਨਹਾ ਧੋ ਕੇ। ਆ ਇੱਥੇ। ਉਹ ਤੂੰ ਵੀ ਲਾ ਲੈ ਜੇ, ਤੂੰ ਵੀ। ਇਹ ਬਸ ਨਿਕਲ ਜਾ, ਕਦੇ ਅੰਦਰ ਹੀ ਰਹਿ ਜੇ।
ਨਹਿਰ ਤਾਂ ਦੇਖੋ ਬਹੁਤ ਵੱਡੀ ਹੈ ਇਹ, ਆਹ ਦੇਖੋ, ਪਰ ਪਾਣੀ ਹਿਸਾਬ ਜਿਹੇ ਦੀ ਹੈ, ਕੋਈ ਐਡੀ ਡਰ ਵਾਲੀ ਗੱਲ ਨਹੀਂ ਹੈਗੀ ਵੀ ਜਵਾਕ ਡੁੱਬ ਜਾਣਗੇ। ਤਾਂ ਇਹਨਾਂ ਨੂੰ ਇੱਥੇ ਲੈ ਕੇ ਆਏ ਆ। ਇੱਧਰ ਹੁਣ ਤਾਂ ਵਧੀਆ ਪ੍ਰੋਗਰਾਮ ਬਣ ਗਿਆ, ਇੱਧਰ ਸੜਕ ਬਣ ਗਈ। ਉਧਰ ਦੇਖੋ ਇਹਦੇ ਹੈੱਡ ਜੇ ਨੇ। ਇੱਧਰ ਦੇਖੋ, ਅੱਡੋ ਅੱਡ ਪਿੰਡਾਂ ਨੂੰ ਸੜਕਾਂ ਕੱਢਤੀਆਂ ਇੱਥੋਂ ਦੀ। ਪਹਿਲਾਂ ਇੱਥੇ ਹੈ ਨਹੀਂ ਸੀ ਸੜਕ, ਪਹੀ ਜੀ ਸੀਗੀ। ਇੱਧਰ ਰਹਿ ਗਿਆ ਲਾਲਵਾਸ ਪਿੰਡ, ਇੱਧਰ ਰਹਿ ਗਿਆ ਦਾਦੂਪੁਰਾ, ਉਧਰ ਡੌਲੇ ਦਿਖਾਈ ਜਾਂਦਾ। ਇੱਧਰ ਜਿੱਧਰ ਸੜਕ ਬਣੀ, ਇੱਧਰ ਰਹਿ ਗਿਆ ਹੁਕਮ ਵਾਲੀ। ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਵੀ ਨਹਾ ਲਈਏ, ਫਿਰ ਮਿਲਦੇ ਆ ਤੁਹਾਨੂੰ। ਇਹ ਦੇਖੋ, ਚਲੋ, ਇਹ ਚਲੋ, ਚਲੋ, ਇਹ। ਲਓ ਜੀ, ਕੰਨ 'ਚ ਪਾਣੀ ਪੈ ਗਿਆ। ਨਹਾ ਕੇ ਆਪਾਂ ਤਾਂ ਬਾਹਰ ਬਹਿ ਗਏ ਤੇ ਉਹ ਉਧਰ ਛੋਟੀ ਨਹਿਰ ਕੰਨੀ ਵਗ ਗਏ। ਕਹਿੰਦੇ ਛੋਟੀ ਨਹਿਰ ਦਾ ਨਜ਼ਾਰਾ ਦੇਖ ਕੇ ਆਉਣੇ। ਮੈਂ ਕਿਹਾ ਦੇਖਿਆ ਭਰਾਵਾ, ਮੈਂ ਕਿਹਾ ਇੰਨੇ ਮੈਂ ਚੱਲ ਬਹਿ ਕੇ ਕੋਈ ਮਾੜਾ ਮੋਟਾ ਬਲੌਗ ਬਣਾ ਲਾਂ। ਕੰਨ 'ਚ ਪਾਣੀ ਪੈ ਗਿਆ ਯਾਰ। ਮੈਂ ਕਿਹਾ ਗਰਮੀ ਬਹੁਤ ਆ ਤੇ ਨਜ਼ਾਰਾ ਆਈ ਜਾਂਦਾ ਹੈ। ਇੱਥੇ ਤਾਂ ਮਹਿਸੂਸ ਹੀ ਨਹੀਂ ਹੁੰਦੀ ਵੀ ਗਰਮੀ ਵੀ ਹੈਗੀ ਹੈ। ਠੰਡਾ ਠੰਡਾ ਪਾਣੀ ਹੈ, ਵਧੀਆ ਖੁੱਲ੍ਹੀ ਜਿਹੀ ਨਹਿਰ ਹੈ। ਤੇ ਬਾਕੀ ਜਨਤਾ ਘੱਟ ਹੈ, ਘੱਟ ਤਾਂ ਕੀ ਹੈ, ਹੈ ਹੀ ਨਹੀਂ, ਜਨਤਾ ਨਹੀਂ ਹੈਗੀ। ਤੇ ਬਸ ਅਸੀਂ ਹਾਂ ਤਿੰਨ ਚਾਰ ਜਾਣੇ, ਬਾਕੀ ਤਾਂ ਉੱਧਰ ਦੂਜੇ ਪਾਸੇ ਨਹਾਈ ਜਾਂਦੇ ਨੇ ਤੇ ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। ਤੇ ਉਹ ਤਾਂ ਉੱਧਰ ਵਗ ਗਏ। ਤੇ ਆਹ ਦੇਖ ਇੱਧਰ ਸਾਰੇ ਉਹ ਇੱਧਰ ਟੱਪ ਗਏ ਉਹ। ਇੱਧਰ ਪਏ ਆ ਉਹਨਾਂ ਦੇ ਕੱਪੜੇ, ਇੱਧਰ ਖੜਾ ਆਪਣਾ ਮੋਟਰਸਾਈਕਲ, ਇੱਧਰ ਆਪਾਂ। ਚਲੋ ਪਰ ਦੇਖੋ ਤੇ ਬਣੇ ਰਹੋ, ਹੋਰ ਵੀ ਬਲੌਗ ਇਹ ਤੋਂ ਬਾਅਦ ਆਉਣਗੇ, ਆਉਂਦੇ ਹੀ ਰਹਿਣਗੇ, ਪਾਉਂਦੇ ਹੀ ਰਹਿੰਦੇ ਆ। ਦੇਖ ਲਿਆ ਕਰੋ ਤੇ ਸਪੋਰਟ ਕਰ ਦਿਆ ਕਰੋ। ਚਲੋ ਮਿਲਦੇ ਆ ਫਿਰ। ਲਓ ਜੀ, ਉਹ ਆਉਂਦੇ ਆ ਗੱਭਰੂ ਨੌਜਵਾਨ ਪੰਜਾਬੀ। ਇੱਧਰ ਆ ਗੱਡੀ ਵਾਲਾ ਬਾਈ ਧੂੜੋ ਧੂੜ ਕਰ ਗਿਆ। ਚੱਲ ਕੋਈ ਨਹੀਂ, ਜੇ ਕਰ ਗਿਆ ਫੇਰ ਕੀ ਹੋ ਗਿਆ, ਆਪਾਂ ਤਾਂ ਨਹਾਉਣਾ ਹੀ ਹੈ। ਇਹ ਉਹ ਆਉਂਦੀਆਂ ਨੇ ਫੌਜਾਂ। ਇੱਥੇ, ਇੱਥੇ, ਇੱਥੇ ਉਹ ਆਉਂਦੇ ਨੇ ਨਹਾ ਕੇ। ਤੇ ਉਹ ਦੇਖੋ, ਇਹ ਉਧਰ ਦੂਜੇ 'ਚ ਵੀ ਜਾਣਗੇ, ਇਹ ਫੇਰ ਬਾਗੇ ਮੁੜ ਗਏ। ਹੁਣ ਮਤਲਬ ਇੱਕ ਹੋਰ ਆ ਉਧਰ ਨਹਿਰ, ਉਧਰ ਵਗ ਗਏ। ਲੈ ਲਓ ਨਜ਼ਾਰੇ ਮੁੰਡਿਓ। ਉਹ ਦੇਖੋ, ਉਹ ਜਾਂਦੇ, ਉਹ ਜਾਂਦੇ। ਹੈਲੋ ਕਰੀ ਜਾਂਦੇ ਨੇ। ਆ ਜਿਓ ਫਿਰ, ਉਰੀ ਆ ਜਿਓ।
ਉਹ ਫਿਰਦੇ, ਦੇਖੋ ਦ੍ਰਿਸ਼ ਦੇਖੋ, ਘੈਂਟ ਆ ਨਾ ਜੀ। ਨਹਾ ਧੋ ਕੇ ਕੱਪੜੇ ਕੁੱਪੜੇ ਪਾ ਲਏ ਤੇ ਮੁੰਡੇ ਸਾਡੇ ਉੱਧਰ ਪੈਰ ਪੂਰ ਧੋਣ ਗਏ ਹੋਏ ਨੇ। ਹੁਣ ਬਸ ਪਿੰਡ ਚੱਲਦੇ ਆਂ ਤੇ ਅੱਗੇ ਫਿਰ ਮਿਲਾਂਗੇ ਕਿਸੇ ਹੋਰ ਬਲੌਗ ਨਾਲ। ਜੇ ਅੱਜ ਵਾਲਾ ਬਲੌਗ ਵਧੀਆ ਲੱਗਿਆ, ਸਪੋਰਟ ਕਰਿਓ, ਸ਼ੇਅਰ ਕਰਿਓ। ਇਹ ਬਲੌਗ ਛੋਟਾ ਬਣੇਗਾ, ਅੱਗੇ ਤੋਂ ਵੱਡੇ ਬਣਾਇਆ ਕਰਾਂਗੇ। ਧੰਨਵਾਦ ਜੀ।